ਇਸੋਨਹਾ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ ਸਾਰੇ ਮੇਰੇ ਪੰਜ ਸਾਰੀ ਪਿੰਡ ਦੀ ਸੰਗਤ ਸਾਰੀ ਨੂੰ ਨਾਲ ਲੈ ਕੇ ਚੱਲਾਂਗਾ ਕੋਈ ਵੀ ਕਾਰਜ ਕਰਨਾ ਪਹਿਲਾਂ ਮਤਾ ਪਾਸ ਕੀਤਾ ਜਾਏਗਾ ਉਹਦੇ ਬਾਅਦ ਕਾਰਜ ਕੀਤਾ ਜਾਏਗਾ ਬੋਲੇ ਸੋਨਹਾ ਸੀ ਮਹਿਲਾਵਾਂ ਨੂੰ ਨਾਲ ਲੈ ਕੇ ਤੁਰਾਂਗੇ ਉਹ ਵੀ ਕਾਰਜ ਕਰਨ ਕੇ ਸਾਡੇ ਅਸੀਂ ਕਾਂ ਬਦੂ ਅਸੀਂ ਇਹ ਹੁਣ ਉਹ ਪੁਰਾਣੀ ਸੋਚ ਨਹੀਂ ਹੈਗੀ ਕਿ ਜੇ ਮੈਂ ਮਹਿਲਾ ਬਣੀ ਹੈਗੀ ਆ ਪੰਚ ਤੇ ਮੈਂ ਆਪਣੇ ਹਸਬੰਦ ਨੂੰ ਭੇਜਾਂਗੀ ਜਾਂ ਮੈਂ ਆਪਣੇ ਪੁੱਤਰ ਨੂੰ ਭੇਜ ਜਿੱਥੇ ਸਰਪੰਚ ਦੇ ਨਾਲ ਜਾਣਾ ਉਹ ਚਾਵਾਂਗੀ ਮੈਂ ਉਹਦੇ ਨਾਲ ਜਾਵਾਂਗੀ ਬੋਲੇ ਈ ਸੋਣ ਧਮਤੀ ਹੋਣੀ ਚਾਹੀਦੀ ਜਿਹਦੇ ਚ ਸਾਨੂੰ ਗਵਰਨਮੈਂਟ ਨਾਲ ਵੀ ਬਹੁਤ ਫਾਇਦਾ ਹੈ ਕਿ ਕਿਤੇ 5 ਲੱਖ ਰੁਪਏ ਦਿੰਦੇ ਨੇ ਕੰਮ ਕਰਨ ਵਾਸਤੇ ਦੂਸਰਾ ਸਟੇਡੀਅਮ ਉਹਦੇ ਬਾਅਦ ਚ ਗਰਾਊਂਡ ਉਹਦੇ ਬਾਅਦ ਦੇ ਵਿੱਚ ਬੱਸ ਸਟੈਂਡ ਪਿੰਡ ਦੇ ਵਿੱਚ ਲੜਾਈ ਝਗੜੇ ਨਹੀਂ ਹੁੰਦੇ ਸਰਬਸੰਮਤੀ ਨਾਲ ਜਿਸ ਪਿੰਡ ਦੇ ਵਿੱਚ ਪੰਚਾਇਤ ਬਣਦੀ ਹੈ ਉਹਨੂੰ ਜਿਆਦਾ ਜਿਆਦਾ ਬਣਾਣੀ ਚਾਹੀਦੀ ਹੈ ਦੇ ਵਿੱਚ ਐਤਕੀ ਬਹੁਤ ਵਧੀਆ ਮਾਹੌਲ ਹੈ ਸ਼ਾਂਤੀ ਮਾਹੌਲ ਹੈ ਇਸ ਤਰ੍ਹਾਂ ਹੀ ਮਾਹੌਲ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ ਜੇਕਰ ਅਸੀਂ ਝੋਨਾ ਲੜਦੇ ਆ ਕਿਸੇ ਨਾਲ ਇੱਕ ਦੂਜੇ ਨਾਲ ਸਾਡੀਆਂ ਸੌ ਹੁੰਦੀਆਂ ਪਿੰਡਾਂ ਦੇ ਵਿੱਚ ਗਿਲੇ ਛਿਕੇ ਹੁੰਦੇ ਇਸ ਕਰਕੇ ਸਾਡੇ ਸਾਰੇ ਗਿਲੇ ਛਿਕੇ ਜਿਹੜੇ ਉਹ ਖਤਮ ਹੋ ਗਏ ਆ ਤਾਂ ਅਸੀਂ ਇੱਕ ਵਧੀਆ ਪੰਚਾਇਤ ਮੈਂਬਰ ਉਹਨਾਂ ਦੇ ਤੇ ਸਾਡੇ ਦੋਨਾਂ ਪਾਰਟੀਆਂ ਦੇ ਸਹਿਯੋਗ ਦੇ ਨਾਲ ਇਹ ਸਾਡੀ ਸਮਤੀ ਦੇ ਨਾਲ ਜਿਹੜੀ ਸਾਡੀ ਇਹ ਸਰਪੰਚੀ ਤੇ ਮੈਂਬਰੀ ਚੁਣੀ ਗਈ ਹੈ ਇਹ ਰਸਤਾ ਬਣਾਇਆ ਹੈ ਜਿਹੜਾ ਅਸੀਂ ਪੰਚਾਇਤ ਜਿਹੜੀ ਸਰਬਸਮਤੀ ਨਾਲ ਚੁਣੀ ਗਈ ਹੈ ਇਹੋ ਹੀ ਹੈ ਕਿ ਸਾਡਾ ਜਿਹੜਾ ਸੁਪਨਾ ਹੈ ਪਿੰਡ ਦੇ ਨੌਜਵਾਨਾਂ ਦਾ ਤੇ ਜਿਹੜੇ ਅਸੀਂ ਬਜ਼ੁਰਗਾਂ ਆਹੀ ਵੀ ਇਹਨਾਂ ਦੇ ਸੋਚਦੇ ਪਹਿਲਾਂ ਤੇ ਦਾਂਗੇ ਤਾਂ ਇਹਨਾਂ ਦੀ ਜਿਹੜੀ ਸੋਚ ਹੈ ਕਿ ਜਿਹੜੀ ਹਕਾમત ਹੋਵੇ ਸਾਡੇ ਪਿੰਡ ਦਾ ਬਹੁਤ ਪਹਿਲਾਂ ਵਿਕਾਸ ਹੋ ਚੁੱਕਾ ਹੈ ਅਸੀਂ ਇਹਦੇ ਵਿੱਚੋਂ ਹੋਰ ਨਖਾਰ ਲਿਆਉਣ ਦੀ ਕੋਸ਼ਿਸ਼ ਕਰਾਂਗੇ ਜਿਹੜੀ ਮਾਨ ਸਰਕਾਰ ਦਾ ਬੇਨਤੀ ਹੁਕਮ ਕੀਤਾ ਇਹਨਾਂ ਨੇ ਉਹ ਸਾਨੂੰ ਜਿਹੜਾ ਪਿੰਡ ਨੂੰ ਸਹਿਮਤੀ ਦੇਣ ਵਾਸਤੇ ਉਹ ਜਿਹੜਾ ਕਬੂਲ ਕੀਤਾ ਅੱਜ ਪਿੰਡ ਦੀ ਜ਼ਿੰਮੇਵਾਰੀ ਸੌਂਪੀ ਗਈ ਔਰ ਸਰਬਸੰਮਤੀ ਦਾ ਪੰਚਾਇਤ ਬਣਾਈ ਗਈ ਕੀ ਕਰਨਾ ਚਾਹੋ ਤੁਸੀਂ 2024 ਦੀ ਸਰਬਸੰਮਤੀ ਨਾਲ ਪਿੰਡ ਦੀ ਸਹਾਇ ਸੰਗਤ ਨੇ ਮੈਨੂੰ ਸਰਪੰਚ ਚੁਣਿਆ ਹੈ ਮੈਂ ਆਪਣੀਆਂ ਡਿਊਟੀਆਂ ਜਿਹੜੀਆਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਹਾਂ ਜਿਸ ਤਰ੍ਹਾਂ ਸਾਡੀ ਅਰਦਾਸ ਕਰਕੇ ਪੂਰੀ ਪੰਚਾਇਤ ਚੁਣੀ ਗਈ ਹੈ ਪਿੰਡ ਬਰਿਆਰ ਜ਼ਿਲ੍ਹਾ ਤਹਿਸੀਲ ਪਲੱਤ ਜ਼ਿਲ੍ਹਾ ਕਪੂਰਥਲਾ ਅੱਜ ਸਾਡੇ ਪਿੰਡ ਦੇ ਵਿੱਚ 26 ਸਤੰਬਰ 2024 ਨੂੰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਜਿਸ ਵਿੱਚ ਮੈਨੂੰ ਮੁੱਖ ਸਰਪੰਚ ਸਰਦਾਰ ਸਤਪਾਲ ਸਿੰਘ ਸਰਪੰਚ ਚੁਣਿਆ ਗਿਆ ਹੈ ਬਾਕੀ 7 ਮੈਂਬਰ ਚੁਣੇ ਗਏ ਹਨ ਜਿਦੇ ਵਿੱਚ ਦੋ ਲੇਡੀਆਂ ਪੰਜ ਜੈਂਟ ਨੇ ਅਸੀਂ ਕੋਰਤਦਾਰਾ ਸਾਹਿਬ ਔਰ ਸਾਰਿਆਂ ਨੇ ਅਰਦਾਸ ਕਰਕੇ ਸਰਪੰਚੀ ਲਈ ਹੈ ਔਰ ਇਸੇ ਅਰਦਾਸ ਕਰਕੇ ਹੀ ਅਸੀਂ ਸਾਰਾ ਕੰਮ ਕਰਾਂਗੇ ਅਜੀ ਕਿਸ ਤਰ੍ਹਾਂ ਮਨ ਚ ਖਿਆਲ ਹੈ ਕਿ ਇਸ ਪਿੰਡ ਦੀ ਸਰਬਸੰਮਤੀ ਕੀਤੀ ਜਾਵੇ ਤੇ ਕਾਜ ਇਹ ਸਾਰੀ ਪਿੰਡ ਦੀ ਸਾਧ ਸੰਗਤ ਨੇ ਮਿਲ ਕੇ ਸਰਬਸੰਮਤੀ ਕੀਤੀ ਹੈ ਕਿਹੋ ਜੀ ਸੋਚ ਬਣਾਉਂਗੇ ਬਤੌਰ ਸਰਪੰਚ ਜ਼ਿੰਮੇਵਾਰੀ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ ਸਾਰੇ ਮੇਰੇ ਪੰਚ ਸਾਰੀ ਪਿੰਡ ਦੀ ਸੰਗਤ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ ਕੋਈ ਵੀ ਕਾਰਜ ਕਰਨਾ ਪਹਿਲਾਂ ਮਤਾ ਪਾਸ ਕੀਤਾ ਜਾਏਗਾ ਉਹਦੇ ਬਾਅਦ ਕਾਰਜ ਕੀਤਾ ਜਾਏਗਾ ਪਿੰਡ ਦੀ ਨੁਹਾੜ ਦੇਖੀ ਜੇ ਤਾਂ ਪਿੰਡ ਦੀ ਨੁਹਾੜ ਤਾਂ ਪਹਿਲਾਂ ਹੀ ਬੜੀ ਵਧੀਆ ਨੌਜਵਾਨ ਸਾਡੇ ਪਿੰਡ ਦੀ ਜੋ ਨੌਜਵਾਨ ਸਭ ਤੋਂ ਵਧੀਆ ਵਧੀਆ ਕੰਮ ਕਰਦੇ ਨੇ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ ਕੀ ਮੈਸੇਜ ਦੇਣਾ ਚਾਹੁੰਦੇ ਆ ਹੋਰ ਨਾਲ ਪਿੰਡਾਂ ਦੇ ਸਰਪੰਚਾਂ ਨੂੰ ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਚਾਹੀਦੀ ਜਿਹਦੇ ਚ ਸਾਨੂੰ ਗਵਰਨਮੈਂਟ ਵੱਲੋਂ ਵੀ ਬਹੁਤ ਫਾਇਦਾ ਹੈ ਇੱਕ ਤੇ 5 ਲੱਖ ਰੁਪਇਆ ਦਿੰਦੇ ਨੇ ਕੰਮ ਕਰਨ ਵਾਸਤੇ ਦੂਸਰਾ ਸਟੇਡੀਅਮ ਉਹਦੇ ਬਾਅਦ ਵਿੱਚ ਗਰਾਊਂਡ ਉਹਦੇ ਬਾਅਦ ਦੇ ਵਿੱਚ ਬੱਸ ਸਟੈਂਡ ਪਿੰਡ ਦੇ ਵਿੱਚ ਲੜਾਈ ਝਗੜੇ ਨਹੀਂ ਹੁੰਦੇ ਸਰਬਸੰਮਤੀ ਨਾਲ ਜਿਸ ਪਿੰਡ ਵਿੱਚ ਪੰਚਾਇਤ ਬੰਦੀ ਹੈ ਉਹਨੂੰ ਜਿਆਦਾ ਜਿਆਦਾ ਬਣਾਣੀ ਚਾਹੀਦੀ ਹੈ ਇਹ ਮਤਲਬ ਕਿ ਸਰਕਾਰ ਦੀ ਜਿਹੜੀ ਗੱਲ ਕਹੀ ਉਹ ਦਾ ਅਸਰ ਹੋ ਗਿਆ 5 ਲੱਖ ਤੇ ਨਾਲ ਜਿਹੜਾ ਉਹਨਾਂ ਨੇ ਕੀਤਾ ਨਾ ਹਾਂਜੀ ਅਸਰ ਹੋ ਗਿਆ ਜੀ ਉਹ ਪਿੰਡ ਦੀ ਪੰਚਾਇਤ ਦੇ ਵਿੱਚ ਮਹਿਲਾਵਾਂ ਦਾ ਬੜਾ ਇੱਕ ਜੋਰ ਹੁੰਦਾ ਹੈ ਮਹਿਲਾਵਾਂ ਦੇ ਵਿਕਾਸ ਨੂੰ ਲੈ ਕੇ ਕੀ ਕਿਹਾ ਜਾਓ ਅਸੀਂ ਮਹਿਲਾਵਾਂ ਨੂੰ ਨਾਲ ਲੈ ਕੇ ਤੁਰਾਂਗੇ ਜੋ ਵੀ ਕਾਰਜ ਹੋਣਗੇ ਸਾਡੇ ਅਸੀਂ ਗਾਂ ਵਧੂ ਅਸੀਂ ਇਹ ਹੁਣ ਉਹ ਪੁਰਾਣੀ ਸੋਚ ਨਹੀਂ ਹੈਗੀ ਕਿ ਜੇ ਮੈਂ ਮਹਿਲਾ ਬਣੀ ਹੈਗੀ ਜਾਂ ਪੰਚ ਤੇ ਮੈਂ ਆਪਣੇ ਹਸਬੰਦ ਨੂੰ ਭੇਜਾਂਗੀ ਜਾਂ ਮੈਂ ਆਪਣੇ ਪੁੱਤਰ ਨੂੰ ਭੇਜ ਜਿੱਥੇ ਸਰਪੰਚ ਦੇ ਨਾਲ ਜਾਣਾ ਉਹ ਚਾਵਾਂਗੀ ਮੈਂ ਉਹਦੇ ਨਾਲ ਜਾਵਾਂਗੀ ਕਿਸੇ ਸਰਕਾਰੀ ਵੀ ਜਾਣਾ ਹੋਵੇ ਅਸੀਂ ਪਹਿਲਾਂ ਪਹਿਲਾਂ ਤੋਂ ਹੀ ਅਸੀਂ ਇਹ ਕੰਮ ਕਰਦੇ ਆਏ ਹਾਂ ਤੇ ਹੁਣ ਵੀ ਅਸੀਂ ਜੋਗਤਾਂ ਦੇ ਵਿੱਚ ਕਰਾਂਗੇ ਅੱਗੇ ਵੀ ਇਸ ਪਿੰਡ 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 ਪੰਚਾਇਤ ਕਿਸ ਤਰ੍ਹਾਂ ਲੱਗ ਰਿਹਾ ਹੈ ਔਰ ਕੀ ਮਾਹੌਲ ਹੈ ਪਿੰਡ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਐਤਕੀ ਬਹੁਤ ਵਧੀਆ ਮਾਹੌਲ ਹੈ ਸ਼ਾਂਤੀ ਮਾਹੌਲ ਹੈ ਇਸ ਤਰ੍ਹਾਂ ਹੀ ਮਾਹੌਲ ਪਿੰਡ ਦੇ ਵਿੱਚ ਹੋਣੇ ਚਾਹੀਦੇ ਹੈ ਜੇ ਤਰ ਅਸੀਂ ਚੋਣਾ ਲੜਦੇ ਆ ਕਿਸੇ ਇੱਕ ਦੂਜੇ ਨਾਲ ਸਾਡੀਆਂ 100 ਹੁੰਦੀਆਂ ਪਿੰਡਾਂ ਦੇ ਵਿੱਚ ਗਿਲੇ ਸ਼ਿਕਵੇ ਹੁੰਦੇ ਇਸ ਕਰਕੇ ਸਾਡੇ ਸਾਰੇ ਗਿਲੇ ਸ਼ਿਕਵੇ ਜਿਹੜੇ ਉਹ ਖਤਮ ਹੋ ਗਏ ਆ ਤਾਂ ਅਸੀਂ ਇੱਕ ਵਧੀਆ ਪੰਚਾਇਤ ਮੈਂਬਰ ਉਹਨਾਂ ਦੇ ਤੇ ਸਾਡੇ ਦੋਨਾਂ ਪਾਰਟੀਆਂ ਦੇ ਸਹਿਯੋਗ ਦੇ ਨਾਲ ਇਹ ਸਾਡੀ ਸਮਤੀ ਦੇ ਨਾਲ ਜਿਹੜੀ ਸਾਡੀ ਇਹ ਸਰਪੰਚੀ ਤੇ ਮੈਂਬਰੀ ਚੁਣੀ ਗਈ ਹੈ ਹਾਂ ਜੀ ਮਹਿਲਾਵਾਂ ਨੂੰ ਜਿੱਦ ਕਰ ਗੱਲ ਕੀਤੀ ਜਾਵੇ ਤੇ ਬਰਾਬਰ ਦਾ ਰੁਤਬਾ ਦਿੱਤਾ ਗਿਆ ਕਿ ਬੰਦੇ ਹਰ ਜਿੱਥੇ ਕੰਮ ਕਰਦੇ ਮਹਿਲਾ ਵੀ ਕਰ ਸਕਦੀ ਹੈ ਹਾਂਜੀ ਅਸੀਂ ਇਸ ਗੱਲ ਨਾਲ ਬਿਲਕੁਲ ਸਹਿਮਤ ਹੈਗੇ ਆਂ ਜਿੱਥੇ ਕਿਤੇ ਮਹਿਲਾਵਾਂ ਦੀ ਲੋੜ ਹੋਏਗੀ ਸਾਡੀ ਸਰਪੰਚੀ ਦੇ ਵਿੱਚ ਮੈਂਬਰੀ ਦੇ ਵਿੱਚ ਜਿੱਥੇ ਵੀ ਸਾਨੂੰ ਕਹਿਣਗੇ ਸਰਪੰਚ ਦੇ ਨਾਲ ਮਹਿਲਾਮਾਂ ਸੀ ਨਾਲ ਜਰੂਰ ਸਹਿਯੋਗ ਦੇਵਾਂਗੇ ਤੇ ਨਾਲ ਚਾਵਾਂਗੇ। ਹੋਰ ਇੱਕ ਮੈਂਬਰ ਹੋ ਜਾਵੇ। ਇੱਧਰ ਹੋ ਜਾਵੇ। ਹਾਂਜੀ ਅੰਤ ਜੀ ਕੀ ਗੱਲ ਚਾਹੋਗੇ ਬਤੋ ਮੈਂ ਪੰਚਾਇਤ ਚੁਣੀ ਵੀ ਇਹ ਪਿੰਡ ਦੇ ਵਿੱਚ ਉਹ ਕੀ ਗੱਲ ਚਾਹੋਗੇ 30 ਸੁਤਰਾ ਹੈ ਪਿੰਡ ਦੇ ਕੋਾਸਟ ਹੈ ਕਿ ਜਦੋਂ ਬਣਾ ਲਿਖ ਚੁਕਾ ਹੈ। ਦੇਖੋ ਜੀ ਇਹ ਦੌਤਾ ਦੇਸ਼ ਯਾਦ ਹੋਇਆ ਹੈ। ਸਾਡੇ ਪਿੰਡ ਦੇ ਨੌਜਵਾਨਾਂ ਦਾ ਹੋਰ ਜ਼ਿਲ੍ਹਾ ਵੀ ਸਾਡੇ ਬਜ਼ੁਰਗ ਨੇ ਲੰਬੀ ਦੂਰਦਰਸ਼ੀ ਸੋਚ ਨੇ ਇਹ ਰਸਤਾ ਬਣਾਇਆ ਜਿਹੜਾ ਅਸੀਂ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਚੁਣੀ ਗਈ ਹੈ ਇਹੋ ਹੀ ਹੈ ਕਿ ਸਾਡਾ ਜਿਹੜਾ ਸੁਪਨਾ ਹੈ ਪਿੰਡ ਦੇ ਨੌਜਵਾਨਾਂ ਦਾ ਤੇ ਜਿਹੜੇ ਅਸੀਂ ਬਜ਼ੁਰਗਾਂ ਆਹੀ ਵੀ ਇਹਨਾਂ ਦੇ ਸੋਚ ਤੇ ਪਹਿਰਾ ਦੇ ਦਾਂਗੇ ਤਾਂ ਇਹਨਾਂ ਦੀ ਜਿਹੜੀ ਸੋਚ ਹੈ ਕਿ ਜਿਹੜੀ ਆਗਾਮਤ ਹੋਵੇ ਸਾਡੇ ਪਿੰਡ ਦਾ ਬਹੁਤ ਪਹਿਲਾਂ ਵਿਕਾਸ ਹੋ ਚੁੱਕਾ ਹੈ ਅਸੀਂ ਇਹਦੇ ਵਿੱਚ ਹੋਰ ਨਖਾਰ ਲਿਆਉਣ ਦੀ ਕੋਸ਼ਿਸ਼ ਕਰਾਂਗੇ ਔਰ ਪੂਰੇ ਪਿੰਡ ਦਾ ਸਹਿਯੋਗ ਨਾਲ ਲੈ ਕੇ ਅੱਜ ਪਿੰਡ ਦੇ ਵਿੱਚ ਕਿਹੋ ਜੀ ਖੁਸ਼ੀ ਪੈਰਾ ਦੇਖਣ ਨੂੰ ਮਿਲਦੀ ਹੈ ਕਿ ਜਿਹੜਾ ਕਿ ਨਵਾਂ ਅੱਜ ਕੱਲ੍ਹ ਆਲਾ ਤੇ ਅੱਜ ਸਰਪੰਚ ਦੇਖੋ ਜੀ ਸਾਡੇ ਪਿੰਡ ਦੇ ਵਿੱਚ ਕੁੱਲ ਮਿਲਾ ਕੇ 70% ਲੋਕ ਜਿਹੜੇ ਬਹੁਤ ਜ਼ਿਆਦਾ ਖੁਸ਼ ਨੇ ਕੀ ਮੰਨ ਲਓ ਕਿ ਜਿਹੜੀ ਸਾਡੇ ਪਿੰਡ ਜਿਹੜੀ ਰੰਜਿਸ਼ਾਂ ਬਾਜ਼ੀਆਂ ਹੁੰਦੀਆਂ ਹੀ ਪਿੰਡਾਂ 'ਚ ਇੱਕ ਦੂਜੇ ਨਾਲ ਵੈਰ-ਵੋਧ ਦੀ ਭਾਵਨਾ ਹੁੰਦੀ ਐ ਸੀ ਉਹ ਖਤਮ ਹੋਣ ਜਾ ਰਹੀਆਂ ਐ ਤੇ ਜੇ ਇਵੇਂ ਸਾਡੇ ਪਿੰਡ ਦਾ ਕੰਮ ਬਦੂ ਸੋਚ ਚਲਦੀ ਰਹੀ ਤੇ ਇੱਕ ਦਿਨ ਹੀ ਸਾਡਾ ਪਿੰਡ ਇੱਕ ਬਹੁਤ ਵਧੀਆ ਮੰਜ਼ਲਾਂ ਉੱਤੇ ਕਰੇਗਾ ਕਿ ਕਿਸੇ ਦੇ ਵਿੱਚ ਜਿਹੜੀ ਵੈਰ-ਵਿਰੋਧ ਦੀ ਭਾਵਨਾ ਪੈਦਾ ਹੀ ਨਹੀਂ ਹੋਏ ਅੱਜ ਅੱਜ ਪਿੰਡ ਦੀ ਪੰਚਾਇਤ ਚੁਣੀ ਗਈ ਔਰ ਕਿਵੇਂ ਦੇਖਦੇ ਹੋ ਪਿੰਡ ਦਾ ਮਾਹੌਲ ਕਿ ਹਲਾਵਾਂ ਨੂੰ ਬਰਾਬਰ ਦਾ ਦਰਜਾ ਚਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਤੇ ਪੂਰੇ ਨਗਰ ਦਾ ਤੇ ਗੁਰਦੁਆਰ ਕਮੇਟੀ ਤੇ ਮੇਰੀ ਪੁਰਾਣੀ ਪੰਚਾਇਤ ਦਾ ਦੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਉ ਮਿਲ ਕੇ ਆਪਾਂ ਸਰਦਾਰ ਸਤਪਾਲ ਸਿੰਘ ਸਰਪੰਚ ਚੁਣਿਆ ਨੰਬਰਦਾਰ ਸਾਹਿਬ ਜੀ ਨੇ ਨਾਲ ਸਾਡੇ ਜਸਵਿੰਦਰ ਸਿੰਘ ਜੀ ਪਟਵਾਲੀਆ ਸਾਹਿਬ ਮਹਿੰਦਰ ਸਿੰਘ ਲਾਡੀ ਦੇ ਪਰਿਵਾਰ ਚੋਂ ਸਾਰੇ ਸਾਡੇ ਮਿਲ ਕੇ 7 ਮੈਂਬਰ ਅਸੀਂ ਚੁਣੇ ਨੇ ਤੇ ਪਿੰਡ ਦੀ ਸਹਿਮਤੀ ਦੇ ਨਾਲ ਗੁਰੂ ਘਰ ਦੀ ਕਮੇਟੀ ਦੇ ਨਾਲ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਜੀ ਕਿਵੇਂ ਚਾਹੋ ਕਿ ਪਿੰਡ ਦੀ ਨਹਾਰ ਤੇ ਪਹਿਲਾਂ ਹੀ ਬਹੁਤ ਸੋਹਣੀ ਆ ਤੇ ਉਹ ਨਵੀਂ ਪੰਚਾਇਤ ਚੁਣੀ ਕਿ ਸਭ ਤੋਂ ਵੱਡੀ ਗੱਲ ਕਮਾਨ ਨਾਲ ਕਰ। ਮੈਂ ਪਿੰਡ ਦੀ ਜਿਹੜੀ ਨਹਾਰ ਹੈ ਸਾਡੀ ਸਭ ਤੋਂ ਮੈਂ ਐਨ ਆਰ ਆਈ ਵੀਰਾਂ ਦਾ ਬਹੁਤ ਧੰਨਵਾਦ ਕਰਾਂਗਾ ਜੋ ਵੀ ਉਹਨਾਂ ਨੇ ਵੱਧ ਤੋਂ ਵੱਧ ਪਿੰਡ ਦੀ ਜਿਹੜੀ ਖੁਸ਼ਹਾਲੀ ਵਾਸਤੇ ਕੰਮ ਕੀਤਾ ਹੈ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਜਿਹੜਾ ਮਾਨ ਸਰਕਾਰ ਨੇ ਫੈਸਲਾ ਦਿੱਤਾ ਕਿ ਸ਼ਰਮ ਸਰ ਉਹ ਸਾਡੇ ਪਿੰਡ ਪਹਿਲਾ ਆਪਣਾ ਪਿੰਡ ਬਰਿਆਰ ਜ਼ਿਲ੍ਹਾ ਕਪੂਰਥਲਾ ਤਹਿਸੀਲ ਭਲਾਤ ਦੇ ਜੋ ਜਿਹੜੀ ਮਾਨ ਸਰਕਾਰ ਦਾ ਬੇਨਤੀ ਹੁਕਮ ਕੀਤਾ ਉਹਨਾਂ ਨੇ ਉਹ ਸਾਨੂੰ ਜਿਹੜਾ ਪਿੰਡ ਨੂੰ ਸਹਿਮਤੀ ਕਰਨ ਵਾਸਤੇ ਉਹ ਜਿਹੜਾ ਕਬੂਲ ਕੀਤਾ